ਦੇ ਕੀ ਨਾਮ ਹੈ ਮਮਤਾ ਮੇਰਾ ਨਾਮ ਹੈ ਇਹ ਕਿਹੜਾ ਇਲਾਕਾ ਪੈਂਦਾ ਇਹਦਾ ਅੰਬਾਗ ਕੂਚਾ ਖੇਰ ਦਿਨ ਗਲੀ ਕੀ ਘਟਨਾ ਵਾਪਰੀ ਹੈ ਭਾਜੀ ਮੇਰੇ ਘਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ ਹੈ ਕੀ ਕਾਰਨ ਕੀ ਆ ਅੱਗ ਲੱਗਣ ਦਾ ਪਤਾ ਨਹੀਂ ਭਾਜੀ ਬਸ ਮੈਂ ਤੇ ਬੂਵੇ ਦੇ ਕੋਲ ਖੜੀ ਸੀ ਸਬਜ਼ੀ ਲੈ ਕੇ ਉਹ ਤੋਂ ਚੰਗਿਆੜੇ ਨਿਕਲੇ ਨੇ ਪਹਿਲਾਂ ਪਹਿਲਾਂ ਇੱਧੋਂ ਨਿਕਲੇ ਫਿਰ ਸਾਹਮਣੇ ਸਾਈਡ ਤੋਂ ਨਿਕਲੇ ਆ ਫਿਰ ਅੰਕਲ ਜੀ ਮਿੱਸੀ ਲੱਗੇ ਹੋਏ ਸੀ ਸਾਹਮਣੇ ਗਦਾਮ ਵਿੱਚ ਉਹ ਕਹਿੰਦੇ ਤੁਹਾਡੇ ਅੰਦਰੋਂ ਨਾ ਮੇਨ ਸੋਚ ਕੋਲੋਂ ਅੱਗ ਨਿਕਲੀ ਮੈਂ ਕਹਿੰਦਾ ਇਹ ਅੰਕਲ ਜੀ ਕਬੂਤਰ ਬੈਠੇ ਫੇਰ ਨਿਕਲੀ ਪੰਜ 10 ਮਿੰਟ ਵਿੱਚ ਵੇਖਿਆ ਤੇ ਉਹ ਸਾਹਮਣੇ ਕੋਠੇ ਤੋਂ ਆਂਟੀ ਨੇ ਆਵਾਜ਼ ਦਿੱਤੀ ਨਾ ਜੇ ਕੋਠੇ ਧੂਆਂ ਗਾਵਾ ਜਦੋਂ ਮੈਂ ਬੂਹਾ ਖੋਲ ਕੇ ਦੇਖਿਆ ਸਾਮਣੇ ਸਾਡੇ ਭਾਜੀ ਹੈਗੇ ਸੀ ਉਹਨਾਂ ਨੂੰ ਜਾ ਕੇ ਦੇਖਿਆ ਤੇ ਅੱਗ ਲੱਗੀ ਸੀ ਉਹਨਾਂ ਨੇ ਝੇਤਾ ਦੇ ਤੋੜੇ ਲੈ ਕੇ ਗਏ ਦਵਾਦਬ ਮਿਸਤਰੀ ਵੀ ਜਿਹੜੇ ਸਾਰੇ ਦਵਾਦ ਲੈ ਕੇ ਗਏ ਜਦੋਂ ਝੇਤਾ ਪਾਣ ਲੱਗੇ ਤਾਂ ਉਹ ਉਹਨਾਂ ਵੱਲੋਂ ਅੱਗ ਵਸ਼ਲ ਕੇ ਆਈ ਉਹ ਸਾਨਾਂ ਦੇ ਸਾਰੇ ਥੱਲੇ ਆ ਗਏ ਇੰਨੀ ਦੇਰ ਵਿੱਚ ਫੈਗੂ ਜੇ ਵਾਲੇ ਫੋਨ ਕੀਤਾ ਗਲੀ ਮੱਲੇ ਵਾਲਾਂ ਸਾਰੀ ਗਲੀ ਬਾਹਰ ਆ ਗਈ ਉਸ ਤੋਂ ਬਾਅਦ ਘੰਟਾ ਪੋਣਾ ਘੰਟਾ ਲੱਗ ਗਿਆ ਉਹਨਾਂ ਨੂੰ ਘਰ ਆਂਦੇ ਆਂਦੇ ਆ ਉਹਨਾਂ ਦਿਨ ਪਈ ਸਾਰਾ ਕੁਝ ਤਬਾਹ ਹੋ ਗਿਆ ਸਾਰਾ ਕੁਝ ਕਿੰਨਾ ਕੁ ਨੁਕਸਾਨ ਹੋ ਗਿਆ ਭਾਈ ਮੇਰੇ ਦੋ ਪੋਸ਼ਨ ਹੈਗੇ ਸੀ ਤਿੰਨੇ ਪੋਰਸ਼ਨ ਮੇਰੇ ਕੋਲ ਅਗੇ ਸੀ ਕਿਰਾਤ ਥੱਲੇ ਵਾਲਾ ਪੋਰਸ਼ਨ ਮੇਰੇ ਬਾਬਾ ਜੀ ਨੂੰ ਮੈਂ ਦਿੱਤਾ ਮੰਦਿਰ ਬਣਾਇਆ ਹੈ ਦੋ ਪੋਰਸ਼ਨ ਮੇਰੇ ਕੋਲ ਅਗੇ ਉਹ ਦੋਵੇਂ ਸੜ ਗਏ ਨੇ ਦੋਨਾਂ ਹੀ ਕਮਰਿਆਂ ਵਿੱਚ ਸਾਮਾਨ ਪੂਰਾ ਹੈਗਾ ਸੀ ਸਾਦਾ ਸਾਮਾਨ ਹੈਗਾ ਸੀ ਕੱਲੀ-ਕੱਲੀ ਚੀਜ਼ ਪਾਈ ਮੈਂ ਬਣਾਈ ਹੋਈ ਸੀ ਮੌਕੇ ਤੇ ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀ ਮੌਕੇ ਤੇ ਨਹੀਂ ਪਹੁੰਚਿਆ ਭਾਈ 1 ਘੰਟਾ ਪੋਨਾ ਘੰਟਾ ਲੱਗ ਗਿਆ ਉਹਨਾਂ ਨੂੰ ਪਹੁੰਚਦਾ ਪਹੁੰਚਦਾ ਕਿਸੇ ਤਰ੍ਹਾਂ ਦਾ ਵੀ ਜਾਨੀ-ਮਾਲੀ ਨੁਕਸਾਨ ਤਾਂ ਨਹੀਂ ਹੋਇਆ 5 ਮਹੀਨੇ ਮੇਰਾ ਪਾਗ ਕੁੱਤੀ ਗਈ ਸੀ ਉਹ ਅੰਦਰ ਉਹ ਵਿਚਾਰੀ ਮੰਦਰ ਦੀ ਮਰ ਗਈ ਹੈ ਕੀ ਨਾਮ ਹੈ ਤੇ ਕੀ ਕਰਦੇ ਮੇਰਾ ਨਾਮ ਜੀ ਬਲਦੇਵ ਸਿੰਘ ਲੀਡ ਫਾਇਰਮੈਨ ਚਾਰਜ ਕਿੰਨੀ ਕਿੱਥੇ ਅੱਗ ਲੱਗੀ ਹੈ ਜੀ ਇਹ ਜੀ ਰਾਮ ਬਾਗ ਲੱਗੀ ਜੋ ਅੱਗ ਬਾਲਮੀਕ ਮੰਦਰ ਦੇ ਸਾਹਮਣੇ ਇਹ ਕਿੰਨਾ ਕੁ ਨੁਕਸਾਨ ਹੋਇਆ ਜੀ ਦਾ ਨੁਕਸਾਨ ਤੇ ਜੀ ਇਹਨਾਂ ਨੂੰ ਹੁਣ ਪਤਾ ਨਾ ਉਹਨਾਂ ਦੇ ਕਹਿਣ ਬਦਬਾਗੀ ਹੋਣਾ ਵਾ ਨੇ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਤਾਂ ਸਾਰਾ ਸੜ ਗਿਆ ਜੀ ਕਿੰਨੀਆਂ ਗੱਡੀਆਂ ਆਈਆਂ ਗੱਡੀਆਂ 3 ਗੱਡੀਆਂ ਆਇਆ ਜੀ ਤਾਉਣ ਵਾਲ ਸੇਵਾ ਸੰਧੀ ਦੇ ਗਲਵਾਲੀ ਗੇੜ ਪੁਲਿਸ ਨੂੰ ਤਲਾਸ਼ ਕੀਤੀ ਵੀ ਪੁਲਿਸ ਆ ਗਈ ਸੀ ਪੁਲਿਸ ਸਾਰੀ ਬੈਠੀ ਸੀ ਸੁਣਾਰੀ ਕਿ ਜੀ ਕਮਿਸ਼ਨਰ ਬਲੈਸ ਹੋਈ ਜੀ